ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਜ਼ਿੰਦਗੀ ਬੜੀ ਖੂਬਸੂਰਤ ਹੈ। ਕਿੱਧਰਲੇ ਪਾਸੇ ਤੋਂ ਪੁੱਛਿਆ ਜਾਵੇ ਕੀ ਖੂਬਸੂਰਤੀ ਹੈ? ਕਹਿੰਦੇ ਪ੍ਰਕਿਰਤੀ ਬੜੀ ਸੁੰਦਰ ਹੈ। ਪੁੱਛਿਆ ਜਾਵੇ ਕਿਹੜੇ ਪਾਸੇ ਤੋਂ, ਕਿੱਥੋਂ, ਹੈ ਨਾ? ਕਿਉਂਕਿ ਹਰ ਚੀਜ਼ ਦੇ ਤਾਂ ਦੋ ਪਾਸੇ ਆ। ਕਿਹੜੇ? ਜਿਹੜਾ ਅਸੀਂ ਦੇਖਦੇ ਹਾਂ ਉਹੀ ਪਾਸਾ ਸਾਨੂੰ ਦਿਖਦਾ ਹੈ। ਜੇ ਜ਼ਿੰਦਗੀ ਖੂਬਸੂਰਤ ਹੈ ਤਾਂ ਉਹਦੀ ਖੂਬਸੂਰਤੀ ਸਾਡੇ ਅੰਦਰ ਹੋਊਗੀ, ਤਾਂ ਹੀ ਸਾਨੂੰ ਖੂਬਸੂਰਤ ਚੀਜ਼ਾਂ ਦਿਖਣਗੀਆਂ। ਇਹ ਬੜੀ ਹੀ ਡੂੰਘੀ ਗੱਲ ਹੈ ਕਿ ਜਿੱਦਾਂ ਦੀ ਕਿਸੇ ਦੀ ਦ੍ਰਿਸ਼ਟੀ, ਉਹਦੇ ਲਈ ਉੱਦਾਂ ਦੀ ਹੀ ਸ੍ਰਿਸ਼ਟੀ। ਜ਼ਿੰਦਗੀ ਖੂਬਸੂਰਤ ਨਹੀਂ ਹੈ, ਬੜੀ ਬੋਰ ਹੈ। ਖੂਬਸੂਰਤ ਤੁਸੀਂ ਬਣਾਉਣਾ ਹੈ ਆਪਣੀ ਸੋਚ ਤੇ ਉਹਨਾਂ ਵਿੱਚ, ਉਸ ਜ਼ਿੰਦਗੀ 'ਚ ਰੰਗ ਭਰ ਕੇ। ਇੱਕ ਰੂਟੀਨ ਸ਼ੁਰੂ ਕਰ ਲਓ ਸਵੇਰ ਤੋਂ। ਹਰ ਰੋਜ਼ ਉੱਠਦੇ ਹਾਂ ਜੀ, ਆਹ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਫਿਰ ਸੌਂ ਜਾਂਦੇ ਹਾਂ, ਫਿਰ ਉੱਠਦੇ ਹਾਂ, ਫਿਰ ਉਹੀ ਰੂਟੀਨ, ਉਹ ਕਰਦੇ ਹਾਂ, ਆਹ ਕਰਦੇ ਹਾਂ, ਫਿਰ ਸੌਂ ਜਾਂਦੇ ਹਾਂ, ਫਿਰ ਉਹੀ ਰੂਟੀਨ। ਤੇ ਕਿਹੜੀ ਖੂਬਸੂਰਤ ਜ਼ਿੰਦਗੀ ਹੋ ਗਈ ਇਹਦੇ ਵਿੱਚ? ਕਿਹੜੀ ਖੂਬਸੂਰਤੀ ਆ ਦੱਸੋ? ਇੱਕ ਰੂਟੀਨ ਦੀ ਤਰ੍ਹਾਂ ਸਰਕਲ ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ ਤੇ ਅਸੀਂ ਚਲਾਈ ਜਾ ਰਹੇ ਹਾਂ। ਖੂਬਸੂਰਤੀ ਤਾਂ ਉਹ ਹੈ ਕਿ ਅਸੀਂ ਉਸ ਪਲ ਨੂੰ, ਉਸ ਕੰਮ ਨੂੰ, ਉਸ ਕਰਮ ਨੂੰ ਇੰਜੋਏ ਕਰ ਰਹੇ ਹਾਂ, ਚਿਹਰੇ ਦੀ ਸਮਾਈਲ ਦੇ ਨਾਲ ਹਰ ਕੰਮ ਕਰਦੇ ਪਏ ਹਾਂ ਤੇ ਅਸੀਂ ਖੁਸ਼ ਹਾਂ। ਖੁਸ਼ ਕਿਸ ਤੋਂ ਹਾਂ? ਆਪਣੇ ਸਾਹਾਂ ਤੋਂ, ਆਪਣੇ ਕੰਮਾਂ ਤੋਂ, ਆਪਣੇ ਪਰਿਵਾਰ ਤੋਂ, ਆਪਣੇ ਨਾਲ ਜੁੜੇ ਲੋਕਾਂ ਤੋਂ। ਤੇ ਅਸੀਂ ਕਿੱਥੇ ਖੁਸ਼ ਹਾਂ? ਅਸੀਂ ਤੇ ਆਪਣੇ ਆਪ ਤੋਂ ਖੁਸ਼ ਨਹੀਂ, ਦੂਜੇ ਤੋਂ ਖੁਸ਼ ਕਿੱਥੋਂ ਹੋਣਾ? ਨਹੀਂ, ਇੱਕ ਗੱਲ ਆ, ਗੱਲ ਤਾਂ ਕਰਨ ਨਾਲ ਹੀ ਬਣਦੀ ਆ ਤੇ ਗੱਲ ਤੇ ਕਰਨੀ ਫਿਰ ਬਣਦੀ ਵੀ ਆ। ਕਿਹੜੀ ਗੱਲ? ਇਹੀ ਕਿ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਪੈਂਦਾ ਹੈ, ਨਹੀਂ ਤਾਂ ਬੜੀ ਬੋਰ ਜ਼ਿੰਦਗੀ ਹੈ। ਸੱਚਾਈ ਹੈ। ਜਦੋਂ ਤੁਸੀਂ ਇੱਕ ਰੂਟੀਨ ਦੇ ਵਿੱਚ ਆਪਣੇ ਆਪ ਨੂੰ ਬੰਨ੍ਹ ਲੈਂਦੇ ਹੋ ਜੀ, ਸਵੇਰੇ ਆਹ ਦਾ, ਦੁਪਹਿਰੇ ਆਹ, ਸ਼ਾਮ ਨੂੰ, ਲੈ ਸਾਰੀ ਜ਼ਿੰਦਗੀ ਉੱਦਾਂ ਹੀ ਲੰਘ ਜਾਂਦੀ ਹੈ। ਦੇਖਿਆ ਅਸੀਂ ਆਪਣੀਆਂ ਮਾਵਾਂ ਨੂੰ ਕੀ ਕੀਤਾ? ਬਸ ਚੁੱਲ੍ਹੇ ਤੋਂ ਚੁੱਲ੍ਹੇ ਤੱਕ, ਚੁੱਲ੍ਹੇ ਤੋਂ ਚੁੱਲ੍ਹੇ ਤੱਕ। ਸਵੇਰੇ ਉੱਠੇ, ਰੋਟੀ ਬਣਾ ਲਈ, ਦੇਤੀ ਪਰਿਵਾਰ ਨੂੰ। ਉਸ ਤੋਂ ਬਾਅਦ ਮਾੜੇ ਮੋਟੇ ਕੰਮ, ਵਿਚਾਰੀਆਂ ਨੇ ਰੈਸਟ ਕਰ ਲਿਆ ਤੇ ਉਸ ਤੋਂ ਬਾਅਦ ਫਿਰ ਰੋਟੀ ਨੂੰ ਲੱਗ ਗਈਆਂ ਤੇ ਉਸ ਤੋਂ ਬਾਅਦ ਫਿਰ ਰੋਟੀ। ਜਿਹੜੀ ਸਾਰਾ ਦਿਨ ਉਹਨਾਂ ਨੇ ਦੂਜਿਆਂ ਲਈ ਖਾਣਾ ਬਣਾਈ ਜਾਣਾ। ਹੁਣ ਕਈਆਂ ਦੇ ਦਿਮਾਗ 'ਚ ਆਊਗਾ ਤੇ ਹੋਰ ਕੀ ਕਰਨਾ? ਲੈ ਬਾਈ, ਠੀਕ ਹੈ, ਮਾਵਾਂ ਦਾ ਕੰਮ ਹੈ ਬੱਚਿਆਂ ਨੂੰ ਸਾਂਭਣਾ, ਪਰਿਵਾਰ ਨੂੰ ਸਾਂਭਣਾ ਤੇ ਬੰਦਿਆਂ ਦਾ ਕੰਮ ਹੈ ਕਮਾ ਕੇ ਲਿਆਉਣਾ। ਪਰ ਇਸ ਤੋਂ ਇਲਾਵਾ ਵੀ ਤੇ ਹੈ ਕੰਮ, ਆਪਣੇ ਆਪ ਨੂੰ ਖੁਸ਼ ਰੱਖਣਾ, ਆਪਣੇ ਆਪ ਲਈ ਟਾਈਮ ਕੱਢਣਾ ਤੇ ਆਪਣੀ ਜ਼ਿੰਦਗੀ ਦੇ ਸ਼ੌਂਕ ਨੂੰ ਪੂਰਾ ਕਰਨਾ। ਤੁਸੀਂ ਸਹੀ ਹੋ ਆਪਣੀ ਜਗ੍ਹਾ ਕਿ ਕੰਮ ਜ਼ਰੂਰੀ ਨੇ ਜਿਹੜੇ ਅਸੀਂ ਕਰਦੇ ਹਾਂ, ਪਰ ਉਹਦੇ ਨਾਲੋਂ ਜ਼ਰੂਰੀ ਇਹ ਵੀ ਹੈ ਆਪਣੇ ਆਪ ਨੂੰ ਖੁਸ਼ ਰੱਖਿਆ ਜਾਵੇ, ਆਪਣੇ ਆਪ ਨੂੰ ਐਨਰਜੀ ਨੂੰ ਪੋਜ਼ੀਟਿਵ ਕੀਤਾ ਜਾਵੇ। ਉਹ ਕਿੱਦਾਂ? ਆਪਣੇ ਆਪ ਲਈ ਟਾਈਮ ਕੱਢ ਕੇ ਕਦੇ ਸੈਰ ਕਰੋ, ਕਦੇ ਉੜਦੇ ਪੰਛੀਆਂ ਨੂੰ ਦੇਖੋ, ਕਦੇ ਕੋਠੇ ਤੇ ਜਾ ਕੇ ਬੈਠ ਕੇ ਚੰਦ ਨੂੰ ਦੇਖੋ। ਜਦੋਂ ਪੂਰਨਮਾਸ਼ੀ ਹੋਵੇ, ਥੋੜ੍ਹੀ ਦੇਰ ਇਕੱਲੇ ਬੈਠ ਕੇ ਤਾਂ ਦੇਖੋ, ਹਲਕਾ ਜਿਹਾ ਮਿਊਜ਼ਿਕ ਸੁਣੋ, ਗਾਣੇ ਸੁਣੋ, ਹੈ ਨਾ? ਇਹ ਕੁਦਰਤੀ ਤੌਰ ਤੇ ਜਿਹੜੇ ਪਸੰਦ ਨੇ ਉਹ ਸੁਣੋ। ਇਹ ਨਹੀਂ ਕਿ ਕਿਸੇ ਨੇ ਲਾਏ ਆ, ਚੱਲ ਸੁਣ ਹੀ ਲਈਦੇ ਆ।
ਸ਼ੌਂਕ ਨਾ ਮਰਨ ਦਿਓ ਬਸ। ਸ਼ੌਂਕ ਜਿੱਦਣ ਸਾਡੇ ਮਰ ਗਏ ਨਾ, ਉਦਣ ਜ਼ਿੰਦਗੀ ਬੋਰ ਹੈ। ਕਈ ਵਾਰੀ ਮੈਂ ਇੱਕ ਜਗ੍ਹਾ ਤੇ ਪੜ੍ਹਿਆ, ਕਹਿੰਦੇ ਪਾਣਾ ਤੇ ਇੱਕ ਹੀ ਹੈ ਤੇ ਬਸ ਸ਼ੌਂਕ ਚੜ੍ਹਿਆ ਰੱਖ ਦੇਣਾ ਢੇਰ, ਤੇ ਢੇਰ ਨੂੰ ਦੇਖ ਦੇਖ ਕੇ ਕੱਪੜਿਆਂ ਨੂੰ ਜਿਹੜਾ ਚਾਅ ਚੜ੍ਹਦਾ ਨਾ, ਚਿਹਰੇ ਤੇ ਸਮਾਈਲ ਆਉਂਦੀ ਹੈ ਨਾ, ਉਹ ਦੇਖਣ ਵਾਲੀ ਹੁੰਦੀ ਹੈ। ਕਿਉਂ? ਕਿਉਂਕਿ ਸ਼ੌਂਕ ਜੀਭ ਦਾ ਤੇ ਕੱਪੜਿਆਂ ਦਾ ਕੁਦਰਤ ਨੇ ਦਿੱਤਾ। ਕਈਆਂ ਨੂੰ ਹੈ ਨਹੀਂ ਤੇ ਕਈਆਂ ਨੂੰ ਹੈਗਾ। ਕਿਸੇ ਨੂੰ ਕਿਸੇ ਦੇ ਕੰਮ ਆ ਕੇ ਖੁਸ਼ੀ ਮਿਲਦੀ ਆ ਤੇ ਕਿਸੇ ਨੂੰ ਆਪਣਾ ਹੀ ਕੰਮ ਕਰਕੇ ਖੁਸ਼ੀ ਮਿਲਦੀ ਆ। ਕੁਛ ਆਪਣੇ ਆਪ 'ਚ ਰਹਿੰਦੇ ਆ ਤੇ ਕੁਛ ਦੂਸਰਿਆਂ ਨੂੰ ਦੇਖਦੇ ਰਹਿੰਦੇ ਆ। ਰੰਗ ਬਰੰਗੀ ਦੁਨੀਆ ਏ, ਇੱਕ ਤਰ੍ਹਾਂ ਦੀ ਨਹੀਂ ਹੋ ਸਕਦੀ, ਨਾ ਸ਼ੌਂਕ ਨਾ ਕੰਮ। ਤੇ ਇੱਕ ਤਰ੍ਹਾਂ ਦਾ ਕੀ ਹੈ? ਇੱਕ ਤਰ੍ਹਾਂ ਦੇ ਸਾਡੇ ਸਾਹ ਨੇ ਜੋ ਅਸੀਂ ਸਾਰੇ ਹੀ ਲੈਂਦੇ ਆ। ਬਸ ਉਹ ਸਾਹ ਜੋ ਨੇ, ਉਹ ਸਾਹਾਂ ਰਾਹੀਂ ਕੁਦਰਤ ਸਾਡੇ ਅੰਦਰ ਵਿਸ਼ਵਾਸ, ਪਿਆਰ ਤੇ ਹਰ ਚੀਜ਼ ਭਰਦੀ ਹੈ। ਬਸ ਗੱਲ ਇਹ ਆ, ਉਸ ਪਿਆਰ, ਵਿਸ਼ਵਾਸ, ਉਸ ਸਨੇਹ ਨੂੰ, ਉਸ ਮਿੱਠੀ ਜਿਹੀ ਹਵਾ ਦੀ ਸੁਗੰਧ ਨੂੰ ਮਹਿਸੂਸ ਕਰਕੇ ਜਦੋਂ ਅਸੀਂ ਆਪਣੇ ਅੰਦਰ ਦਿੰਦੇ ਹਾਂ ਨਾ, ਅੰਦਰ ਹਵਾ ਭਰਦੇ ਹਾਂ, ਮਤਲਬ ਸਾਹਾਂ ਨਾਲ ਜ਼ਿੰਦਗੀ ਚੱਲਦੀ ਹੈ, ਸਾਨੂੰ ਪਤਾ। ਜਿੱਦਾਂ ਮੈਂ ਦੱਸਿਆ ਸੀ ਪਹਿਲਾਂ ਕਿ ਪਵਨ ਗੁਰੂ ਹੈ, ਹਵਾ ਹੀ ਗੁਰੂ ਹੈ, ਤੇ ਗੁਰੂ ਸਾਨੂੰ ਜ਼ਿੰਦਗੀ ਦਿੰਦਾ ਹੈ, ਬਲੈਸਿੰਗ ਦਿੰਦਾ ਹੈ, ਤੇ ਬਸ ਠੀਕ ਹੈ, ਫਿਰ ਉਹਦੇ ਤੋਂ ਉੱਤੇ ਤੇ ਕੋਈ ਗੱਲ ਹੀ ਨਹੀਂ, ਇਸ ਤੋਂ ਉੱਤੇ ਤੇ ਗੱਲ ਕੋਈ ਹੋ ਹੀ ਨਹੀਂ ਸਕਦੀ, ਹੈ ਨਾ? ਤੇ ਫਿਰ ਜਦੋਂ ਇਹ ਗੁਰੂ ਸਾਡੇ ਅੰਦਰ ਜਾ ਰਿਹਾ ਤੇ ਸਾਨੂੰ ਚਿਹਰੇ ਦੀ ਸਮਾਈਲ ਨਾਲ ਹੀ ਅੰਦਰ ਆਗਮਨ ਕਰਨਾ ਚਾਹੀਦਾ ਨਾ ਉਹਦਾ, ਕਿਉਂਕਿ ਸਾਰੇ ਧਰਮਾਂ 'ਚ ਇੱਕੋ ਹੀ ਗੱਲ, ਪਰਮਾਤਮਾ ਇੱਕ ਹੈ ਤੇ ਉਹ ਕਿੱਥੇ ਹੈ? ਉਹ ਸਾਡੇ ਅੰਦਰ ਹੈ, ਹੈ ਨਾ? ਤੇ ਜੇ ਉਹ ਅੰਦਰ ਹੈ ਤੇ ਆਪਣੇ ਅੰਦਰ ਨੂੰ, ਆਪਣੇ ਬਾਹਰ ਨੂੰ, ਆਪਣੇ ਆਪ ਨੂੰ ਖੁਸ਼ ਰੱਖਣਾ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਆ। ਕੁਦਰਤ ਨੇ ਸਾਨੂੰ ਜਨਮ ਦਿੱਤਾ ਹੈ, ਇਹ ਕੁਦਰਤ ਦੇ ਅੰਦਰ ਹੀ ਅਸੀਂ ਖਤਮ ਹੋ ਜਾਣਾ ਤੇ ਇਹ ਕੁਦਰਤ ਦੇ ਆਨੰਦ ਨੂੰ ਮਾਣਨ ਲਈ ਹੀ ਅਸੀਂ ਇਹ ਦੁਨੀਆ 'ਚ ਆਏ ਹਾਂ। ਰਹੀ ਗੱਲ ਪਰਮਾਤਮਾ ਦੀ, ਜੇ ਪਰਮਾਤਮਾ ਅੰਦਰ ਹੈ ਤੇ ਫਿਰ ਉਹਨੂੰ ਲੱਭਣ ਦੀ ਕੀ ਜ਼ਰੂਰਤ ਹੈ? ਆਪਣੇ ਆਪ ਨੂੰ ਹੀ ਲੱਭ ਲਿਆ, ਆਪਣੇ ਆਪ ਨੂੰ ਹੀ ਖੁਸ਼ ਕਰ ਲਿਆ ਤੇ ਉਹਦੇ ਵਿੱਚ ਹੀ ਉਹਦੀ ਖੁਸ਼ੀ ਹੈ, ਹਨਾ? ਵੈਸੇ ਤੇ ਇੱਕ ਗੱਲ ਹੀ ਹੈ, ਪਰ ਸੋਚਿਆ ਜਾਵੇ ਤਾਂ ਬੜੀ ਡੂੰਘੀ ਗੱਲ ਹੈ, ਹਨਾ? ਤੇ ਚਲੋ ਕੋਈ ਨਹੀਂ ਰੁੱਸਿਆ, ਕਿਸੇ ਨੂੰ ਨਹੀਂ ਮਨਾਉਣਾ, ਕੋਈ ਰੁੱਸਿਆ ਹੀ ਨਹੀਂ ਜਿਹਨੂੰ ਮਨਾਇਆ ਜਾਵੇ, ਰੁੱਸਦਾ ਤੇ ਕੋਈ ਹੈ ਹੀ ਨਹੀਂ, ਕਿਉਂਕਿ ਪਰਮਾਤਮਾ ਕਦੇ ਆਪਣੇ ਆਪਣੇ ਬੱਚਿਆਂ ਨਾਲ ਨਾਰਾਜ਼ ਨਹੀਂ ਹੁੰਦਾ। ਤਾਂ ਇਸ ਕਰਕੇ ਕੋਈ ਨਾਰਾਜ਼ਗੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਵਹਿਮ ਨਹੀਂ ਕਰਨਾ, ਬਸ ਕੋਈ ਟੈਨਸ਼ਨ ਨਹੀਂ ਕਰਨੀ, ਬਸ ਸਿਰਫ ਤੇ ਸਿਰਫ ਆਪਣੇ ਨਾਲ ਇੱਕ ਪ੍ਰੋਮਿਸ ਕਰਨਾ ਤੁਸੀਂ ਕੀ ਖੁਸ਼ ਰਹਿਣਾ। ਇਹ ਦੁਨੀਆ ਤੇ ਬਹੁਤ ਕੁਛ ਕਹਿੰਦੀ ਹੈ, ਹਰ ਕਿਸੇ ਦੀ ਪਬਲਿਸਿਟੀ ਤੋਂ ਹਰ ਕੋਈ ਫਾਇਦਾ ਲੈ ਰਿਹਾ, ਕੋਈ ਕੁਛ ਕਹਿ ਰਿਹਾ ਹੈ, ਕੋਈ ਕੁਛ ਕਹਿ ਰਿਹਾ। ਕਹਿਣ ਦਿਓ ਨਾ, ਕਹਿਣ ਦਿਓ, ਹਾਥੀ ਬਣੋ, ਕੀ ਨਹੀਂ ਬਣਨਾ ਪਤਾ ਤੁਹਾਨੂੰ। ਚਲੋ, 20 ਨਵੰਬਰ 2025 ਵੀਰਵਾਰ ਨੂੰ, ਵੀਰਵਾਰ ਦਾ ਦਿਨ ਹੈ ਜੀ ਅੱਜ। ਵੀਰਵਾਰ ਵਾਲੇ ਦਿਨ ਅੱਜ ਮੱਸਿਆ ਹੈ, ਮੱਘਰ ਦੇ ਮਹੀਨੇ ਦੀ ਮੱਸਿਆ ਦਾ ਦਿਨ ਹੈ ਜੀ ਅੱਜ। ਤੇ ਮੱਸਿਆ ਵਾਲੇ ਦਿਨ ਵੱਡੇ ਵਡੇਰਿਆਂ ਦੇ ਨੂੰ ਯਾਦ ਕਰਨਾ ਚਾਹੀਦਾ। ਵੈਸੇ ਤਾਂ ਚਲੋ ਉਹਨਾਂ ਦਾ ਖੂਨ ਹੀ ਹੈ ਸਾਡੇ ਅੰਦਰ ਤੇ ਯਾਦ ਹੀ ਹੈ। ਤੇ ਵੱਕਰੀ ਬੁੱਧ ਅੱਜ ਵਿਸ਼ਾਖਾ ਨਕਸ਼ਤਰ 'ਚ ਜਾਏਗਾ। ਤੇ ਨਾਲ ਹੀ ਅੱਜ ਦੇ ਦਿਨ ਮਤਲਬ ਗ੍ਰਹਿਾਂ ਦੇ ਮੁਤਾਬਕ ਜੋ ਵੱਕਰੀ ਬੁੱਧ ਹੈ ਉਹ ਵਿਸ਼ਾਖਾ ਨਕਸ਼ਤਰ 'ਚ ਜਾਣ ਵਾਲਾ ਹੈ। ਔਰ ਦੂਜੀ ਗੱਲ ਕੀਤੀ ਜਾਵੇ ਤਾਂ ਮੱਸਿਆ ਤੇ ਤੁਹਾਨੂੰ ਪਤਾ ਹੀ ਹੈ ਕਿ ਮੱਸਿਆ ਵਾਲੇ ਦਿਨ ਚੰਦਰਮਾ ਹੁੰਦਾ ਹੀ ਨਹੀਂ ਅਸਮਾਨ ਦੇ ਵਿੱਚ, ਤੇ ਅਸਮਾਨ 'ਚ ਚੰਦਰ ਦਾ ਨਾ ਹੋਣਾ ਹੀ ਮਾਨਸਿਕ ਪਰੇਸ਼ਾਨੀਆਂ ਕਈ ਵਾਰੀ ਵਧਾ ਦਿੰਦਾ ਹੈ, ਹਨਾ? ਤੇ ਗ੍ਰਹਿਾਂ ਦੇ ਮੁਤਾਬਕ ਜੋ ਮੱਸਿਆ ਤੇ ਚੰਦਰਮਾ ਜੋ ਹੈ ਬ੍ਰਿਸ਼ਚਿਕ ਰਾਸ਼ੀ ਵਿੱਚ ਬਣੇ ਹੋਏ ਆ। ਬ੍ਰਿਸ਼ਚਿਕ ਰਾਸ਼ੀ ਜੋ ਹੈ ਮੰਗਲ ਦੀ ਰਾਸ਼ੀ ਹੈ। ਤੇ ਮੱਸਿਆ ਦਾ ਪੱਖ ਵੀ ਮੈਂ ਤੁਹਾਨੂੰ ਦੱਸਦਾ, 12:17 ਮਿੰਟ ਤੱਕ ਰਹਿਣਾ ਤੇ ਉਸ ਤੋਂ ਬਾਅਦ ਚਾਨਣ ਪੱਖ ਸ਼ੁਰੂ ਹੋ ਜਾਣਾ। ਇਹ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਵੀ ਮੱਸਿਆ ਦਾ ਮੱਥਾ ਟੇਕਣਾ ਹੈ, ਕਿਸੇ ਵੀ ਧਾਰਮਿਕ ਸਥਾਨ ਤੇ ਨਦੀ 'ਚ ਇਸ਼ਨਾਨ ਕਰਨਾ ਹੈ, ਤਾਂ ਉਹ 12:30 ਤੋਂ ਪਹਿਲਾਂ ਪਹਿਲਾਂ ਕਰ ਲਓ ਮੱਸਿਆ ਦਾ ਇਸ਼ਨਾਨ, ਉਦੋਂ ਤੱਕ। ਬਾਅਦ 'ਚ ਵੀ ਕੀਤਾ ਜਾ ਸਕਦਾ, ਕੋਈ ਵਹਿਮ ਵਾਲੀ ਗੱਲ ਨਹੀਂ, ਪਰ ਮੱਸਿਆ ਜੋ ਹੈ ਉਹ ਤਕਰੀਬਨ 12:15 ਵਜੇ ਤੱਕ ਰਹੇਗੀ। ਸੂਰਜ ਨਾਲ ਚੰਦਰ ਦੀ ਸਥਿਤੀ ਮਤਲਬ ਮੱਸਿਆ, ਯਾਨੀ ਕਿ ਸੂਰਜ ਬੁੱਧ ਤੇ ਮੰਗਲ ਚੰਦਰ ਦਾ ਯੋਗ ਬਣਿਆ ਅੱਜ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ 'ਚ ਸੂਰਜ ਆ ਗਿਆ ਤੇ ਬ੍ਰਿਸ਼ਚਿਕ ਰਾਸ਼ੀ 'ਚ ਪਹਿਲਾਂ ਤੋਂ ਮੰਗਲ ਬੁੱਧ ਬੈਠੇ ਸੀ ਤੇ ਸੂਰਜ ਬੁੱਧ ਮੰਗਲ ਦੀ ਜੁਤੀ ਬਣੀ ਤੇ ਅੱਜ ਚੰਦਰ ਮਹਾਰਾਜ ਵੀ ਨਾਲ ਆ ਕੇ ਬਹਿ ਗਏ। ਇਹ ਗ੍ਰਹਿਾਂ ਦੇ ਅਨੁਸਾਰ ਹੀ ਅਸੀਂ ਘੁੰਮਦੇ ਹਾਂ। ਲੱਗਦਾ ਹੈ ਕਿ ਅਸੀਂ ਇਹਨੂੰ ਮੰਨ ਲਿਆ, ਉਹਨੂੰ ਮੰਨ ਲਿਆ, ਸਾਰਿਆਂ ਨੂੰ ਮੰਨੋ, ਪਰ ਜਿੱਥੇ ਜਨਮ ਲਿਆ ਉਹਨੂੰ ਮੰਨਣਾ ਹੀ ਪੈਂਦਾ ਹੈ। ਧਰਤੀ ਹੈ, ਇਹਦੇ ਅਸੂਲ ਮੰਨਣੇ ਹੀ ਪੈਂਦੇ ਆ, ਠੀਕ? ਹਵਾ 'ਚ ਤੇ ਨਹੀਂ ਉੱਡ ਕੇ ਨਾ ਜੀਵਨ ਬਤੀਤ ਕਰ ਸਕਦੇ, ਜਿੱਥੇ ਕੁਦਰਤ ਨੇ ਰੱਖਣਾ ਤੇ ਕੁਦਰਤ ਨੂੰ ਮੰਨਣਾ ਹੀ ਪੈਣਾ। ਇਹ ਹੈ ਅਸਲ 'ਚ ਪ੍ਰੈਕਟੀਕਲ ਲਾਈਫ, ਠੀਕ? ਤੇ ਚਲੋ ਕੀ ਕਰਨਾ ਤੇ ਕੀ ਨਹੀਂ ਕਰਨਾ ਅੱਜ ਮੱਘਰ ਦੀ ਮੱਸਿਆ ਤੇ ਆਪਾਂ ਜਾਣਾਂਗੇ ਖਾਸ ਸਾਰੀਆਂ ਰਾਸ਼ੀਆਂ ਲਈ। ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਈਏ ਜੀ, ਅੱਜ ਵੀਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਤਕਰੀਬਨ 1:30 ਵਜੇ ਤੋਂ ਲੈ ਕੇ 3 ਵਜੇ ਤੱਕ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਜੇ ਸ਼ੁਭ ਕੰਮ ਕਰਨਾ ਹੋਵੇ ਤਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਅੱਜ 8ਵੇਂ ਸਥਾਨ ਵਿੱਚ, ਚਾਰ ਗ੍ਰਹਿਾਂ ਦੀ ਯੁਤੀ 8ਵੇਂ ਸਥਾਨ 'ਚ ਬਣੀ ਹੋਈ ਹੈ। ਬਹੁਤ ਹੀ ਧਿਆਨ ਨਾਲ, ਬਹੁਤ ਹੀ ਸੋਚ ਸਮਝ ਕੇ ਕਿਸੇ ਨਾਲ ਗੱਲ ਕਰਨੀ ਹੈ, ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਪੈਣਾ ਨਹੀਂ ਹੈ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਹੈ, ਕਿਉਂਕਿ ਚੰਦਰਮਾ ਗੁਰੂ ਦੇ ਨਕਸ਼ਤਰ 'ਚ ਹੈ। ਧਾਰਮਿਕ ਸਥਾਨ ਤੇ ਪੀਲੇ ਫੁੱਲ ਅੱਜ ਮੱਸਿਆ ਤੇ ਚੜ੍ਹਾ ਸਕਦੇ ਹੋ, ਕਿਤੇ ਨਹੀਂ ਚੜ੍ਹਾ ਸਕਦੇ ਤਾਂ ਦੋ ਚਾਰ ਪੀਲੇ ਫੁੱਲ ਚੱਲਦੇ ਪਾਣੀ ਵਿੱਚ ਵੀ ਔਰ ਚਨੇ ਦੀ ਦਾਲ ਵੀ ਜਲ ਪ੍ਰਵਾਹ ਕਰ ਸਕਦੇ ਹੋ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਜੀ, ਖਿਝਣਾ ਘੱਟ ਹੈ, ਗੁੱਸਾ ਘੱਟ ਕਰਨਾ, ਇਰੀਟੇਟ ਘੱਟ ਹੋਣਾ ਹੈ ਤੇ ਪੈਸੇ ਵੱਲੋਂ ਸੌਖੇ ਰਹੋਗੇ। ਧਨ, ਬਿਜ਼ਨਸ, ਵਪਾਰ ਵਿੱਚ ਵਾਧੇ ਲਈ ਚੰਗਾ। ਕਿਤੇ ਗੱਡੀ ਵਗੈਰਾ ਚੈੱਕ ਕਰਾਉਣੀ ਹੈ, ਕਿਤੇ ਜਾਣਾ ਹੈ, ਯਾਤਰਾ ਲਈ ਸਿਤਾਰੇ ਚੰਗੇ ਆ, ਪਰ ਗੱਡੀ ਹੌਲੀ ਚਲਾਉਣੀ ਹੈ, ਚੰਗਾ? ਮਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ ਤੇ ਪੜ੍ਹਾਈ ਵੱਲ ਧਿਆਨ ਦੇਣਾ ਹੈ, ਮੋਬਾਈਲ ਤੇ ਘੱਟ ਬੈਠਣਾ, ਠੀਕ? ਤਾਂ ਹੀ ਗ੍ਰਹਿ ਅੱਛੇ ਰਹਿਣਗੇ। ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਲਈ ਇਹ ਜ਼ਰੂਰੀ ਹੈ। ਓਕੇ ਜੀ, ਚਲੋ ਕਲਰ ਅੱਜ ਤੁਹਾਡਾ ਗ੍ਰੇ ਸ਼ੁਭ ਤੇ ਸ਼ੁਭ ਨੰਬਰ ਤੁਹਾਡਾ 4। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਵਿਰੋਧੀ ਦਬੇ ਰਹਿਣਗੇ, ਕੰਮਕਾਰ ਦੀ ਸਥਿਤੀ ਤਕਰੀਬਨ ਤਕਰੀਬਨ ਠੀਕ ਰਹੇਗੀ, ਪਰ ਗੱਲ ਇਹ ਆ ਕਿ ਕਰਜ਼ਾ ਨਹੀਂ ਲੈਣਾ। ਕਰਜ਼ਾ ਲੈਣਾ ਥੋੜ੍ਹਾ ਨੁਕਸਾਨ ਕਰਾਏਗਾ। ਕਰਜ਼ਾ ਹਾਵੀ ਹੋਣ ਤੇ ਗ੍ਰਹਿਾਂ ਮੁਤਾਬਕ ਮਾਨਸਿਕ ਪਰੇਸ਼ਾਨੀ ਵੱਧ ਜਾਏਗੀ, ਕਿਉਂਕਿ ਚੰਦਰ ਅੱਜ 6ਵੇਂ ਸਥਾਨ ਵਿੱਚ ਹੈ। ਤਾਂ ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ ਅਗਰ ਵੱਧ ਰਹੀ ਹੋਵੇ ਤਾਂ ਕੀੜਿਆਂ ਨੂੰ ਸ਼ੱਕਰ ਆਟਾ ਪਾਓ, ਵੈਸੇ ਵੀ ਮੱਸਿਆ ਤੇ ਪਾ ਦੇਣਾ ਚਾਹੀਦਾ। ਸ਼ੁਭ ਰੰਗ ਹਰਾ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੀ ਔਲਾਦ ਨੂੰ ਲੈ ਕੇ ਜੋ ਚਿੰਤਾ ਸੀ, ਉਹ ਤਕਰੀਬਨ ਥੋੜੀ ਜਿਹੀ ਦੁਪਹਿਰ ਤੱਕ ਵਧੀ ਰਹੇਗੀ। ਮਿਸ਼ਰੀ ਦਾ ਸੇਵਨ ਤੁਸੀਂ ਅੱਜ ਵੀ ਕਰ ਸਕਦੇ ਹੋ। ਸ਼ੁਭ ਰੰਗ ਤੁਹਾਡਾ ਪੀਲਾ ਰਹੇਗਾ। ਬ੍ਰਹਿਸਪਤ ਲਗਨ 'ਚ ਹੈ ਤੇ ਪੰਜਵੀਂ ਦ੍ਰਿਸ਼ਟੀ ਅੱਜ ਚੰਦਰ ਤੇ ਪੈ ਹੀ ਰਹੀ ਹੈ ਤੇ ਬ੍ਰਹਿਸਪਤ ਦਾ ਹੀ ਨਕਸ਼ਤਰ ਹੈ ਜੋ ਵਧੀਆ। ਕਿਤੇ ਰਿਸ਼ਤੇ ਦੀ ਗੱਲ ਚੱਲਦੀ ਹੈ ਤਾਂ ਅੱਗੇ ਵਧਾ ਸਕਦੇ ਹੋ, ਸਿਤਾਰੇ ਸ਼ੁਭ ਚੱਲਦੇ ਪਏ ਆ। ਲਿਓ ਜਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਜੀ ਤਕਰੀਬਨ ਦੇਖਿਆ ਜਾਵੇ ਤਾਂ ਕੇਤੂ ਦੀ ਐਨਰਜੀ ਤੇ ਸੂਰਜ ਬੁੱਧ ਮੰਗਲ ਦਾ ਯੋਗ ਚੌਥੇ ਸਥਾਨ ਵਿੱਚ ਮਾਤਾ ਦੀ ਸਿਹਤ ਖਰਾਬ ਕਰ ਰਿਹਾ। ਕਦੇ ਸਿਰ 'ਚ ਦਰਦ, ਕਦੇ ਜੋੜਾਂ 'ਚ ਦਰਦ ਪਰੇਸ਼ਾਨ ਕਰ ਰਿਹਾ, ਹਸਪਤਾਲ ਦੇ ਚੱਕਰ ਵੀ ਲਵਾ ਰਿਹਾ। ਐਵੇਂ ਹੀ ਜਾਓ, ਜਾ ਕੇ ਉੱਥੇ ਪਾਣੀ ਪੀ ਕੇ ਮੁੜ ਆਓ। ਅੱਜ ਮੱਸਿਆ ਤੇ ਚੱਲਦੇ ਪਾਣੀ ਦੇ ਵਿੱਚ 4 ਪੀਸ ਗੁੜ ਦੇ ਜਲ ਪ੍ਰਵਾਹ ਕਰ ਦਿਓ, ਰਿਲੈਕਸ ਮਿਲ ਜੇਗੀ। ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਨੂੰ ਛੋਟੇ ਵੱਡੇ ਭਾਈ ਭੈਣ ਨਾਲ ਬਹਿਸਬਾਜ਼ੀ ਨਹੀਂ ਕਰਨੀ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਹਰੀਆਂ ਸਬਜ਼ੀਆਂ ਜ਼ਰੂਰ ਲੈ ਕੇ ਜਾਓ, ਚਾਹੇ ਮੰਦਿਰ ਜਾ ਰਹੇ ਹੋ, ਚਾਹੇ ਗੁਰਦੁਆਰਾ ਸਾਹਿਬ ਜਾ ਰਹੇ ਹੋ, ਮੱਸਿਆ ਹੋਣ ਕਰਕੇ। ਅਗਰ ਕਿਤੇ ਇਸ਼ਨਾਨ ਨਹੀਂ ਕੀਤਾ ਜਾ ਸਕਦਾ ਤਾਂ ਘਰ 'ਚ ਹੀ ਗੁਰਦੁਆਰਾ ਸਾਹਿਬ ਜਾਂ ਗੰਗਾ ਜਲ ਪਾ ਕੇ ਇਸ਼ਨਾਨ ਕਰਨਾ ਤੁਹਾਡੇ ਲਈ ਸ਼ੁਭਤਾ ਦੇਵੇਗਾ। ਸ਼ੁਭ ਰੰਗ ਅੱਜ ਰਹਿਣ ਵਾਲਾ ਹੈ ਕਰੀਮ ਕਲਰ। ਲਿਬਰਾ ਜਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੀ ਪਰਸਨੈਲਿਟੀ ਅੱਛੀ, ਕੰਮਕਾਰ ਅੱਛੇ, ਦਿਮਾਗ ਵੀ ਅੱਛਾ, ਬਾਣੀ ਨਾਲ ਹੀ ਸੰਬੰਧਿਤ ਕੰਮ ਕਰਨ ਵਾਲਿਆਂ ਲਈ ਅੱਜ ਕੀਤੇ ਗਏ ਕੰਮ ਤੇ ਦਿੱਤੀ ਗਈ ਸਲਾਹ ਦੋਨੇ ਹੀ ਸ਼ਲਾਘੀਆਂ ਜਾਣਗੀਆਂ। ਪਰ ਕਿਉਂਕਿ ਬ੍ਰਹਿਸਪਤ ਦਾ ਨਕਸ਼ਤਰ ਜੋ ਚੱਲ ਰਿਹਾ ਹੈ, ਵਿਸ਼ਾਖਾ ਨਕਸ਼ਤਰ ਸਵੇਰੇ 10:59 ਮਿੰਟ ਤੱਕ ਸੀ, ਉਸ ਤੋਂ ਬਾਅਦ ਜੋ ਸ਼ਨੀ ਦਾ ਨਕਸ਼ਤਰ ਚੱਲੇਗਾ ਤਾਂ ਉਹ ਮਿੱਤਰ ਹੀ ਹੈ। ਇਸ ਕਰਕੇ ਕੰਮਕਾਰ ਦੀ ਸਥਿਤੀ ਤਕਰੀਬਨ ਤਕਰੀਬਨ ਬੈਸਟ ਹੁੰਦੀ ਜਾਏ, ਪਰ ਬਾਣੀ 'ਚ ਮਿਠਾਸ ਰੱਖਣੀ ਹੈ। ਮਿਸ਼ਰੀ ਅੱਜ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਗੇ, ਕੌਨਫੀਡੈਂਸ ਵੀ ਵਧੀਆ, ਕੰਮ ਵੀ ਅੱਛਾ ਹੈ, ਸੱਚਾਈ ਪਸੰਦ ਵੀ ਹੋ ਰਹੇ ਹੋ, ਥੋੜੀ ਥਕਾਵਟ ਵੀ ਹੁਣ ਘੱਟ ਹੋ ਰਹੀ ਹੈ। ਗੁੱਸਾ ਆ ਜ਼ਰੂਰ ਰਿਹਾ ਹੈ, ਪਰ ਤੁਸੀਂ ਸ਼ਬਦਾਂ ਦੇ ਕੰਟਰੋਲ ਤੇ ਰੱਖਿਆ ਹੀ ਹੋਇਆ ਹੈ। ਬ੍ਰਹਿਸਪਤ ਦਾ ਨਕਸ਼ਤਰ ਵਧੀਆ, ਉਸ ਤੋਂ ਬਾਅਦ ਸ਼ਨੀ ਦਾ ਨਕਸ਼ਤਰ ਚੱਲੇਗਾ, ਨਜ਼ਰਾਂ ਤੋਂ ਬਚੋ। ਆਪਣੇ ਭੇਤ ਕੰਮ ਹੋਣ ਤੋਂ ਪਹਿਲਾਂ ਕਿਸੇ ਨੂੰ ਦੇਣੇ ਨਹੀਂ ਤੇ ਜੇ ਮੱਸਿਆ ਤੇ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਇਸ਼ਨਾਨ ਕਰਨ ਵਾਸਤੇ ਤਾਂ ਬ੍ਰਹਿਸਪਤ ਦੀ ਪੀਲੀ ਦਾਲ ਜਾਂ ਸ਼ਨੀ ਦੀ ਕਾਲੀ ਦਾਲ ਲੰਗਰ 'ਚ ਦੇ ਸਕਦੇ ਹੋ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲੇ ਗ੍ਰਹਿਾਂ ਦੇ ਮੁਤਾਬਕ ਜੀ, ਸਿਤਾਰਿਆਂ ਦੇ ਮੁਤਾਬਕ 12ਵੇਂ ਸਥਾਨ ਵਿੱਚ ਅੱਜ ਚਾਰ ਗ੍ਰਹਿ ਰਹਿਣਗੇ। ਥੋੜੀ ਬਹੁਤੀ ਮਾਨਸਿਕ ਕਲਪਾਹਟ ਜ਼ਰੂਰ ਬਣੀ ਰਹੇਗੀ। ਇਸ ਤੋਂ ਬਚਣ ਦੇ ਲਈ, ਮਾਨਸਿਕ ਕਲਪਾਹਟ ਤੋਂ ਬਚਣ ਦੇ ਲਈ ਪਤਾਸੇ ਦਾ ਸੇਵਨ ਕਰਨਾ ਤੇ ਧਾਰਮਿਕ ਸਥਾਨ ਤੇ ਪਤਾਸੇ ਰੱਖਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਤੇ ਪੀਲਾ ਪ੍ਰਸ਼ਾਦ ਵੀ ਤੁਸੀਂ ਲੱਡੂ ਲੈ ਕੇ ਵੰਡ ਸਕਦੇ ਹੋ ਮੱਸਿਆ ਤੇ, ਜਾਂ ਦੋ ਲੱਡੂ ਗਾਂ ਨੂੰ ਵੀ ਖਿਲਾ ਸਕਦੇ ਹੋ। ਗਾਂ ਬੁੱਧੀ ਕਾਰਕ ਤੇ ਬੁੱਧ 12ਵੇਂ ਸਥਾਨ ਵਿੱਚ ਥੋੜਾ ਜ਼ਿਆਦਾ ਤੁਹਾਨੂੰ ਸਫਲਤਾ ਨਹੀਂ ਦੇ ਰਿਹਾ, ਮਤਲਬ ਕਿ ਰਿਲੈਕਸ ਨਹੀਂ ਦੇ ਰਿਹਾ, ਖੱਜਲ ਖੁਆਰੀ ਦੇ ਰਿਹਾ, ਤੇ ਉਪਾਅ ਤੁਸੀਂ ਕਰ ਸਕਦੇ ਹੋ। ਕੈਪਰੀਕੋਨ ਮਕਰ ਰਾਸ਼ੀ, ਸੱਟ ਚੋਟ ਤੋਂ ਬਚਣਾ ਜੀ, ਪੈਰ ਗਿੱਟੇ ਤੇ ਸੱਟ ਵੱਜ ਸਕਦੀ ਆ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਇਨਵੈਸਟਮੈਂਟ ਕਰਨੀ ਆ ਤਾਂ ਆਪਣੇ ਪਰਿਵਾਰ ਦੀ ਸਲਾਹ ਨਾਲ ਕਰੋ, ਪਰਿਵਾਰ ਨੂੰ ਲੈ ਕੇ ਇਮੋਸ਼ਨਲ ਨਾ ਹੋਵੋ।
ਹੋਣਾ ਚਾਹੀਦਾ ਇਮੋਸ਼ਨਲ, ਪਰ ਰਿਸ਼ਤਿਆਂ ਨੂੰ ਲੈ ਕੇ ਇਮੋਸ਼ਨਲ, ਮਤਲਬ ਪ੍ਰੇਮ ਸੰਬੰਧਾਂ ਨੂੰ ਲੈ ਕੇ। ਤਾਂ ਮਾਂ ਦੇ ਪੈਰੀਂ ਹੱਥ ਲਗਾਣੇ ਅੱਜ ਦੇ ਦਿਨ ਦਾ ਉਪਾਅ ਰਹੇਗਾ ਤੇ ਮਾਂ ਦੀ ਮਰਜ਼ੀ ਤੋਂ ਬਿਨਾਂ ਕਿਸੇ ਵੀ ਰਿਸ਼ਤੇ ਨੂੰ ਅੱਗੇ ਵਧਾਉਣਾ, ਮੰਨ ਲਓ ਮਾਤਾ ਪਿਤਾ ਦੀ ਮਰਜ਼ੀ ਤੋਂ ਬਿਨਾਂ ਆਪਾਂ ਕਹਿ ਸਕਦੇ ਹਾਂ, ਥੋੜ੍ਹਾ ਨੁਕਸਾਨ ਕਰਾਏਗਾ। ਦੋ ਦੁੱਧ ਦੇ ਪੈਕਟ ਲਓ, ਕਿਸੇ ਜ਼ਰੂਰਤਮੰਦ ਨੂੰ ਦੇ ਦਿਓ, ਦਿਨ ਵਧੀਆ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਆਉਣ ਵਾਲੇ ਕੱਲ੍ਹ ਦੀ ਚਿੰਤਾ ਥੋੜ੍ਹੀ ਵਧੀ ਰਹੇਗੀ। ਭਾਵੇਂ ਅੱਛੇ ਲੋਕਾਂ ਨਾਲ ਸੰਬੰਧ ਨੇ, ਪਰ ਫਾਇਦਾ ਕੋਈ ਨਹੀਂ ਹੋ ਰਿਹਾ, ਕਿਉਂਕਿ ਸ਼ਨੀ ਦੀ ਸਥਿਤੀ ਤੇ ਨਾਲ ਨਕਸ਼ਤਰ ਜੋ ਹੈ ਸ਼ਨੀ ਦਾ 10:30 ਵਜੇ ਤੋਂ ਬਾਅਦ ਆਏਗਾ। ਕੋਈ ਨਾ ਕੋਈ ਕਾਫੀ ਲੰਬੀ ਸਮੇਂ ਤੋਂ ਚੱਲੀ ਆ ਰਹੀ ਪ੍ਰਾਪਰਟੀ ਦੀ ਡੀਲ ਅੱਗੇ ਵਧ ਸਕਦੀ ਆ। ਵਿਦੇਸ਼ ਲਈ ਸਿਤਾਰੇ ਚੰਗੇ ਆ, ਵਿਦੇਸ਼ ਵਿੱਚ ਕੰਮ ਕਾਰ ਲਈ ਚੰਗੇ ਆ। ਗਾਂ ਨੂੰ ਰੋਟੀ ਪਾਓ ਅੱਜ ਤੇ ਮੱਸਿਆ ਤੇ ਕੀ ਕਰਨਾ ਤੁਸੀਂ? ਚੱਲਦੇ ਪਾਣੀ 'ਚ ਇੱਕ ਨਾਰੀਅਲ ਜਲ ਪ੍ਰਵਾਹ ਕਰਨ ਤੇ ਰਾਹੂ ਲਗਨ 'ਚ ਸ਼ੁਭ ਫਲ ਦੇਵੇਗਾ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਵਾਧੂ ਖਰਚੇ ਵਾਧੂ ਪਰੇਸ਼ਾਨੀ ਨੂੰ ਖੜ੍ਹੀ ਕਰਦੇ ਪਏ ਆ, ਪਰ ਕੰਮਕਾਰ ਕੋਈ ਨਹੀਂ ਰੁਕੇਗਾ। ਤੇ ਨਾਲ ਤੁਸੀਂ ਸ਼ਨੀ ਨੂੰ ਲਗਨ ਵਿੱਚ ਸ਼ੁਭ ਕਰਨ ਦੇ ਲਈ ਕੇਲੇ ਅੱਜ ਬੱਚਿਆਂ ਨੂੰ ਦੇ ਸਕਦੇ ਹੋ ਤੇ ਫਰੂਟ ਵੀ ਬੱਚਿਆਂ ਨੂੰ ਵੰਡ ਸਕਦੇ ਹੋ। ਮੱਸਿਆ ਤੇ ਘਰ 'ਚ ਪਾਣੀ 'ਚ ਥੋੜ੍ਹੀ ਜਿਹੀ ਹਲਦੀ ਪਾ ਕੇ ਇਸ਼ਨਾਨ ਕਰਨ ਤੇ ਬ੍ਰਹਿਸਪਤ ਜੋ ਤੁਹਾਡੇ ਲਗਨ ਦਾ ਮਾਲਕ ਹੈ, ਉਹ ਸ਼ੁਭਤਾ ਵੀ ਵਧੇਗੀ ਤੇ ਐਨਰਜੀ ਵੀ ਸ਼ੁਭ ਹੋਏਗੀ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਕਿੱਦਾਂ ਆਪਾਂ ਗ੍ਰਹਿਾਂ ਨੂੰ ਸਹੀ ਕਰ ਸਕਦੇ ਹਾਂ ਤੇ ਗ੍ਰਹਿਾਂ ਨੂੰ ਸਹੀ ਕਰਨ ਤੇ ਦਿਨ ਵੀ ਸਹੀ ਹੋ ਹੀ ਜਾਂਦਾ ਹੈ, ਕਿਉਂਕਿ ਜੋ ਸਾਡੇ ਨਾਲ ਬੀਤਦਾ, ਜੋ ਸਾਡੇ ਨਾਲ ਹੁੰਦਾ, ਸਿਰਫ ਸਾਡੇ ਨਾਲ ਹੀ ਹੁੰਦਾ। ਰੱਬ ਤੇ ਹੁਣ ਇੱਕੋ ਹੀ ਹੈ, ਸਾਰਿਆਂ ਨਾਲ ਕਿਉਂ ਨਹੀਂ ਹੁੰਦਾ? ਨਹੀਂ, ਹੁਣ ਉਸ ਦੀ ਛਾਇਆ ਤੇ ਸਭ ਤੇ ਇੱਕੋ ਜਿਹੀ ਪੈਂਦੀ ਹੈ ਨਾ, ਤੇ ਸਾਰਿਆਂ ਦਾ ਮਨ ਇੱਕੋ ਜਿਹਾ ਕਿਉਂ ਨਹੀਂ, ਦਿਮਾਗ ਇੱਕੋ ਜਿਹਾ ਕਿਉਂ ਨਹੀਂ, ਕੰਮ ਇੱਕੋ ਜਿਹਾ ਕਿਉਂ ਨਹੀਂ? ਕਿਉਂਕਿ ਅਸੀਂ ਆਪਣੀ ਆਪਣੀ ਐਨਰਜੀ ਲੈ ਕੇ, ਆਪਣੇ ਆਪਣੇ ਕਰਮ, ਆਪਣੀ ਆਪਣੀ ਕਿਸਮਤ ਲੈ ਕੇ ਇਸ ਦੁਨੀਆ 'ਚ ਪੈਦਾ ਹੁੰਦੇ ਹਾਂ। ਕਿਸੇ ਨੂੰ ਰੱਬ ਨੇ ਬਹੁਤ ਸਾਰਾ ਦਿਮਾਗ ਦਿੱਤਾ ਤੇ ਕਿਸੇ ਨੂੰ ਬਹੁਤ ਥੋੜ੍ਹਾ ਜਿਹਾ ਦਿੱਤਾ। ਉਹੀ ਗੱਲ ਕੱਲ੍ਹ ਵਾਲੀ ਕਿ ਬਹੁਤ ਜ਼ਿਆਦਾ ਵੀ ਨੁਕਸਾਨਦਾਇਕ ਹੈ ਤੇ ਬਹੁਤ ਥੋੜ੍ਹਾ ਵੀ ਨੁਕਸਾਨਦਾਇਕ। ਬੈਲੈਂਸ ਹੋਣੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ। ਇਸੇ ਕਰਕੇ ਆਪਾਂ ਗ੍ਰਹਿਾਂ ਦੀ ਐਨਰਜੀ ਨੂੰ ਬੈਲੈਂਸ ਕਰਨ ਦੇ ਲਈ ਇਹ ਚੀਜ਼ਾਂ ਕਰਦੇ ਹਾਂ, ਪਰ ਇਹ ਗੱਲ ਹੈ ਕਿ ਆਪਣੇ ਆਪ ਨੂੰ ਐਨਰਜੀ ਸ਼ੁਭ ਦੇਣੀ ਚਾਹੀਦੀ ਹੈ। ਚਲੋ, ਸਾਊਥ ਵੈਸਟ ਦਿਸ਼ਾ 'ਚ ਜੇ ਪਾਣੀ ਹੋਵੇ, ਚੈੱਕ ਕਰਿਓ ਆਪਣੇ ਘਰ, ਜੇ ਸਾਊਥ ਵੈਸਟ ਦਿਸ਼ਾ 'ਚ ਪਾਣੀ ਹੋਵੇ ਤਾਂ ਸਟੇਬਿਲਿਟੀ ਦੀ ਪਰੇਸ਼ਾਨੀ ਤਾਂ ਚਲੋ ਆਉਂਦੀ ਹੈ, ਮਾਨਸਿਕ ਪਰੇਸ਼ਾਨੀ ਤੇ ਮਾਨਸਿਕ ਦਵਾਈ ਘਰ 'ਚ ਚੱਲਦੀ ਹੈ ਤੇ ਵਿਆਹ ਵੀ ਲੇਟ ਹੁੰਦਾ। ਕਿਉਂ? ਕਿਉਂਕਿ ਸਟੇਬਿਲਿਟੀ ਨਹੀਂ ਉੱਥੇ ਚੰਦਰ ਹੈ ਤੇ ਸਟੇਬਿਲਿਟੀ ਉਦੋਂ ਆਉਂਦੀ ਹੈ ਜਦੋਂ ਸਟੇਬਲ ਤੌਰ ਤੇ ਹਰ ਚੀਜ਼ ਬੈਲੈਂਸ ਹੁੰਦੀ ਜਾਂਦੀ ਹੈ। ਵਿਆਹ ਵੀ ਟਾਈਮ ਤੇ ਹੋ ਗਿਆ, ਬੱਚੇ ਵੀ ਟਾਈਮ ਤੇ ਹੋ ਗਏ, ਸੈਟਲਮੈਂਟ ਟਾਈਮ ਤੇ ਹੋ ਗਈ, ਹੈ ਨਾ? ਤਾਂ ਸਾਊਥ ਵੈਸਟ ਦਿਸ਼ਾ ਵਿੱਚ ਕਈ ਵਾਰ ਪਾਣੀ ਦਾ ਹੋਣਾ ਵੀ ਵਿਆਹ ਸ਼ਾਦੀ 'ਚ ਵਿਘਨ ਤੇ ਜਾਂ ਕਿਸੇ ਦੀ ਵਿਆਹ ਸ਼ਾਦੀ ਪਰਿਵਾਰ ਵਿੱਚ ਫਿਰ ਹੁੰਦੀ ਵੀ ਨਹੀਂ। ਜਰਾ ਨੋਟ ਕਰਿਓ, ਜਿਨ੍ਹਾਂ ਦੇ ਵੀ ਐਦਾਂ ਦੀ ਪਰੇਸ਼ਾਨੀ ਹੋਵੇ ਤਾਂ ਉਹਨੂੰ ਤੁਸੀਂ ਸਹੀ ਆਪ ਹੀ ਕਰਨਾ। ਦੇਖੋ, ਆਪਣੇ ਘਰ ਨੂੰ ਸਹੀ ਕਰਕੇ, ਪਰ ਐ ਬਿਨਾਂ ਮਤਲਬ ਤੋਂ ਢਾਹ ਭੰਨ ਨਹੀਂ ਕਰਾਉਣੀ, ਉਹ ਸੋਚ ਸਮਝ ਕੇ ਕਰਾਉਣੀ ਹੈ, ਗ੍ਰਹਿਾਂ ਨੂੰ ਚੈੱਕ ਕਰਕੇ ਕਰਾਉਣੀ ਹੈ, ਕਿਉਂਕਿ ਗ੍ਰਹਿਾਂ ਨੂੰ ਛੇੜਨ ਦਾ ਮਤਲਬ ਸੱਪ ਦੀ ਪੂੰਛ ਤੇ ਪੈਰ ਰੱਖਣ ਦੇ ਬਰਾਬਰ। ਬਾਅਦ 'ਚ ਹੱਥ ਕੁਛ ਨਹੀਂ ਆਉਂਦਾ, ਕਿਉਂਕਿ ਬਿਨਾਂ ਕਾਰਨ ਬਿਨਾਂ ਵਜ੍ਹਾ ਤੋਂ ਹੁੰਦਾ ਕੁਛ ਨਹੀਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।